ਨੀ ਕੁੜਗੇ।
ਕੀ ਹੈ?
ਚਾਹ ਔ ਲੀੜੇ ਲਾ ਕੇ ਲਿਆ, ਤੈਨੂੰ ਦੀਂਦੇ ਨੀ ਵੀ ਧੁੱਪੇ ਪਏ ਆ?
ਲਾ ਲਿਆਉਣੀ ਆ, ਆਪ ਤਾਂ ਕੋਈ ਕੰਮ ਕਰਨਾ ਨਹੀਂ, ਬੈਠੀ ਆਰਡਰ ਮਾਰੀ ਜਾਂਦੀ ਰਹਿੰਦੀ ਆ।
ਨਾ ਹੁਣ ਮੈਂ ਤੈਨੂੰ ਕਰਕੇ ਦੇਵਾਂ, ਮੂਹਰੇ ਤੇਰੇ ਕਰ ਕਰ ਰੱਖੀ ਜਾਵਾਂ? ਹੈਂ, ਜੁਲਕ ਜੁਲਕ ਇੱਥੇ ਹੀ ਲਾਈ ਆ।
ਮਾੜਾ ਮੋਟਾ ਤਾਂ ਬੰਦਾ ਕਰ ਹੀ ਸਕਦਾ ਏ, ਕੱਪੜੇ ਲਾ ਕੇ ਤੈਂ ਹੀ ਲਾਉਣੀਆਂ ਨੇ।
ਨਾ ਤੇਰੀ ਇੱਥੇ ਹੀ ਜੁਲਕ ਜੁਲਕ ਲਾਈ ਆ ਕਦੋਂ ਦੀ, ਜਾ ਕੇ ਲੀੜੇ ਲਾ ਕੇ ਲਿਆ।
ਲਾਈ ਐ, ਲਾ ਲਿਆਉਂਗੀ ਜਦੋਂ ਵਿਹਲੀ ਹੋਊਂਗੀ।
ਬੋਲਦੀ ਆ ਬਾਹਲਾ। ਨਹੀਂ ਤੂੰ ਜਾਨੀ ਆ ਕਿ ਕਿਵੇਂ ਕਰਾਉਣੀ ਆ ਤੂੰ?
ਜਾ ਵੜਨੀ ਆ ਭੈਣੇ।
ਹਾਂ ਲੈ, ਲਾ ਕੇ ਲਿਆ ਲੀੜੇ। ਮੱਚ ਜਾਂਦੀ ਆ ਜਦੋਂ ਕੋਈ ਕੰਮ ਕਹਿ ਦਿਆਂ ਇਹਨੂੰ ਮੈਂ। ਐਡੀ ਜਮਾਨ ਲੱਗੀ ਦਫਾ ਹੋਣੀ ਦੇ, ਕਿੱਥੋਂ ਇਹ ਮੇਰੇ ਕਰਮਾਂ 'ਚ ਪਈ। ਕਰਮ ਮਾੜੇ ਸੀ ਤਾਂ ਹੀ ਤਾਂ ਇਸੇ ਨਾਲ ਮੱਥਾ ਲੱਗਿਆ ਮੇਰਾ। ਜੇ ਕੋਈ ਕੰਮ ਕਹਿ ਦੇ ਨਾ, ਇਹ ਮੱਥੇ ਤੇ ਔੜੀ ਪਾ ਲੈਂਦੀ ਹੈ ਜਮਾਂ।
ਆਲੇ ਫੜ, ਤੈਂ ਲਾ ਦੇ, ਮੈਂ ਹੋਰ ਵੀ ਬਥੇਰੇ ਕੰਮ ਕਰਨੇ ਆ।
ਲਾ ਦੂੰਗੀ, ਲਾ ਦੇ ਤੇ ਹਾਂ ਇਹਦੀਆਂ ਬੜਕਣ ਲੱਗ ਜਾਂਦੀ ਮਾੜਾ ਜਿਹਾ ਕੰਮ ਨਾ। ਹੁਣ ਫੇਰ ਇਹਨੂੰ ਚੱਕ ਲਿਆ, ਗਾਲ ਲਿਆ ਝਾੜੂ ਨੂੰ, ਇਹ ਤਾਂ ਤੇਰੇ ਜ਼ਿਆਦਾ ਜਾਂਦਾ ਪਿੰਦਾ ਚੱਟੇ ਤੇ ਜਿਹੜੀਆਂ ਮੱਝਾਂ ਧੁੱਪੇ ਖੜੀਆਂ ਉਹ ਕੌਣ ਕਰਕੇ ਆਊਗਾ?
ਕੋਈ ਨਹੀਂ, ਮੈਂ ਹੀ ਕਰਨੀਆਂ ਨੇ, ਮੈਂ ਹੀ ਕਰਨੀਆਂ, ਮੈਨੂੰ ਟੈਨਸ਼ਨ ਹੈਗੀ ਆ, ਮੈਂ ਆਪੇ ਕਰ ਲੂੰਗੀ।
ਕਰਨੀਆਂ ਤੂੰ ਨਾਲ ਨਹੀਂ ਕਰਨੀਆਂ, ਜਾਂ ਕਰਕੇ ਉਹਨਾਂ ਨੂੰ ਜਾ ਕੇ ਪਹਿਲਾਂ ਪਹਿਲਾਂ ਹੀ ਝਾੜੂ ਹੁਣ ਫੇਰ ਆ ਕੇ ਚੱਕ ਲਿਆ ਝਾੜੂ ਨਾ ਇਹਦਾ ਰਹਿ ਜੇ। ਦਿਮਾਗ ਹੀ ਨਹੀਂ ਹੈਗਾ ਦਫਾ ਹੋਣੀ ਦਾ। ਲੈ ਕੁੜੇ, ਉਹ ਕਿੱਧਰ ਵੜੀ ਵੀ ਆ ਹੁਣ? ਮੇਰਾ ਦਵਾਈ ਦਾ ਟਾਈਮ ਹੋਇਆ ਪਿਆ ਏ, ਹੈਂ ਵੀ ਕੋਈ ਪਾਣੀ ਦੀ ਘੁੱਟ ਮੈਨੂੰ ਫੜਾ ਦੇਵੇ। ਆਵਾਜ਼ ਦੇਵਾਂ ਉਹਨੂੰ ਮੈਂ? ਖੜੀ ਕਿੱਥੇ ਹੋਊ, ਉਹਨੇ ਕਿਹੜਾ ਸਿੱਧੇ ਮੂੰਹ ਬੋਲਣਾ। ਨਹੀਂ ਜਸਮੀਤ,
ਕੀ ਐ?
ਇੱਥੇ ਕੀ ਕਰਦੀ ਐ ਤੂੰ?
ਕੰਮ ਕਰਦੀ ਆ ਰਸੋਈ 'ਚ, ਹੋਰ ਮੈਂ ਕੀ ਕਰਨਾ ਹੈ?
ਪਾਣੀ ਦੀ ਘੁੱਟ ਲਿਆ ਕੇ ਦੇ ਮੈਨੂੰ, ਮੇਰਾ ਦਵਾਈ ਦਾ ਟਾਈਮ ਹੋਇਆ ਪਿਆ।
ਹਰ ਵਕਤ ਨਾ ਬੈਠੀ ਹੁਕਮ ਚਲਾਉਂਦੀ ਰਹਿੰਦੀ ਆ, ਕਿਤੇ ਨੂੰ ਚਾਹ ਫੜਾ ਦੇ, ਕਿਤੇ ਨੂੰ ਰੋਟੀ ਫੜਾ ਦੇ। ਹੁਣ ਇਹਨੂੰ ਪਾਣੀ ਦਿੱਤਾ, ਆਕੜਾ ਲੱਗਿਆ ਹੋਇਆ। ਬੰਦਾ ਚਾਹ ਪਾਣੀ ਤਾਂ ਉੱਠ ਕੇ ਆਪਦਾ ਪੀ ਸਕਦਾ ਏ, ਕੁਛ ਵੀ ਨਹੀਂ ਖਾਂਦੀ ਪੀਂਦੀ, ਸਾਰਾ ਦਿਨ ਬੈਠੀ ਹੁਕਮ ਚਲਾਈ ਜਾਊਗੀ। ਆਲੇ ਫੜ, ਪੀ ਲਾ।
ਲੈ ਦੱਸ, ਜੇ ਇਹੀ ਪਾਣੀ ਤੂੰ ਮੈਨੂੰ ਪਿਆਰ ਨਾਲ ਫੜਾ ਦੇਵੇਂ। ਲੋਕ ਤਾਂ ਕਹਿੰਦੇ ਆ ਨਾ ਆਖੇ ਨੂੰਹਾਂ ਆ ਜਾਣ ਅਸੀਂ ਸੌਖੇ ਹੋ ਜਾਂਦੇ ਆ। ਇੱਥੇ ਮੈਨੂੰ ਤਾਂ ਤਪਾ ਛੱਡਿਆ, ਪਤਾ ਨਹੀਂ ਲੋਕਾਂ ਦੀਆਂ ਬੁੜੀਆਂ ਕਿਵੇਂ ਕਹਿ ਦਿੰਦੀਆਂ, ਅਸੀਂ ਤਾਂ ਬਹਿ ਕੇ ਰੋਟੀ ਖਾਂਦੀਆਂ, ਬਹਿ ਕੇ ਹੁਕਮ ਮਾਰਦੀਆਂ, ਤੇ ਇਹ ਸਾਡੇ ਵਾਲੀ ਇਹਦਾ ਤਾਂ ਨਾਂ ਹੀ ਕੀ ਲੈਣਾ। ਬਸ ਦਵਾਈ ਤਾਂ ਕੱਢ ਲਿਆ ਮੈਂ ਆਪਦੀ, ਪਹਿਲਾਂ ਹੀ ਪੀਣ ਲੱਗ ਗਈ।
ਹੋ ਹੋ, ਮਸਾਂ ਠੰਡੀ ਹਵਾ ਆਈ ਹੈ ਪੂਰਾ, ਇੱਥੇ ਬਹਿ ਕੇ ਗਰਮੀ ਨੇ ਜਾਨ ਨਿਕਲ ਜਾਂਦੀ।
ਨਾ ਹਵਾ ਤਾਂ ਤੈਨੂੰ ਠੰਡੀ ਆ ਗਈ, ਤੇ ਰੋਟੀ ਖਾ ਲਈ ਤੁਸੀਂ?
ਤੇ ਹੋਰ ਖਾਣੀ ਸੀ ਅਸੀਂ।
ਤੇ ਤੈਨੂੰ ਆਏ ਨਹੀਂ ਪਤਾ ਮੈਨੂੰ ਅੰਦਰ ਲਿਆ ਕੇ ਦੇਣੀ ਆ ਰੋਟੀ, ਫੜਾਉਣੀ ਆ?
ਲਿਆ ਦਿੰਨੀ ਆ।
ਜੇ ਮੈਂ ਕਹਿ ਦੂੰ ਤਾਂ ਫਿਰ ਐਂ ਕਰ ਲੈਂਦੀ ਆ ਮੂੰਹ ਨੂੰ। ਐਂ ਪਤਾ ਨਹੀਂ ਜਦੋਂ ਤੁਸੀਂ ਆਪ ਰੋਟੀ ਖਾ ਲਈ ਤੇ ਤੁਹਾਨੂੰ ਇਹ ਨਹੀਂ ਯਾਦ ਵੀ ਅਸੀਂ ਮੰਮੀ ਨੂੰ ਵੀ ਰੋਟੀ ਫੜਾਉਣੀ ਹੈ। ਬਸ ਸਰਿਆ ਹੀ ਪਿਆ ਹੁਣ ਤਾਂ। ਲਿਆ ਪਾ ਕੇ ਰੋਟੀ।
ਆਲੇ ਫੜ, ਖਾ ਲੈ।
ਆ ਪਾਣੀ ਵੇਖੀ ਸਬਜ਼ੀ ਦੇ ਵਿੱਚ ਤਰੀ ਕਿੰਨੀ ਐਨੀ ਬਣਾਈ ਦੀ ਹੁੰਦੀ ਆ। ਆ ਕੀ ਆ? ਸਾਰੀ ਰੋਟੀ ਮੱਚੀ ਵਿਚਾਲਿਓ ਮਚਾਈ ਪਈ ਆ, ਕਿਨਾਰੇ ਸੁੱਕੇ ਪਏ ਆ। ਮੈਂ ਨਹੀਂ ਖਾਣੀ, ਲੈ ਜਾ ਚੱਕ ਕੇ।
ਕੀ ਹੈ ਮੰਮੀ, ਆਪ ਤਾਂ ਤੁਸੀਂ ਕੋਈ ਕੰਮ ਕਰਨਾ ਨਹੀਂ ਹੈ, ਜੇ ਮੈਂ ਕਰਦੀ ਹਾਂ ਤਾਂ ਤੁਸੀਂ ਨਗੋਚਾਂ ਕਰਦੀ ਹਰੇਕ ਕੰਮ ਦੇ ਵਿੱਚ।
ਤੇ ਕਰਨਾ ਨਹੀਂ ਹੋਰ ਗਵਾਂਢੀ ਕਰ ਦੇਣਾ ਆ ਕੇ ਤੇਰਾ ਕੰਮ?
ਤੇ ਫਿਰ ਤੁਸੀਂ ਮਾੜਾ ਮੋਟਾ ਆਪ ਕਰ ਲਿਆ ਕਰੋ।
ਕਰ ਲਿਆ ਕਰੋ। ਰੋਟੀ ਵੀ ਨਹੀਂ ਲਾਉਣੀ ਆਉਂਦੀ, ਵਿਚਾਲਿਓ ਮਚਾਈ ਪਈ, ਕਿਨਾਰੇ ਕੱਚੇ ਕੀਤੇ ਪਏ ਆ। ਜਿਹਨੂੰ ਰੋਟੀ ਨਹੀਂ ਆਉਂਦੀ ਹੋਰ ਕੀ ਉਹ ਦੱਸ ਕੀ ਕਰੂ ਕੰਮ? ਵਾਹ ਕੁੜੇ, ਨੇਰੀ ਚੜੀ ਆਉਂਦੀ ਆ ਸਾਡੀ ਖਣੀ ਅੰਦਰ ਹੀ ਬੈਠੀ ਹੋਊ ਰਕਾਨ। ਐਂ ਤਾਂ ਨੀ ਵੀ ਬਾਹਰ ਆ ਜਿਹੜੇ ਸਾਰਾ ਸਮਾਨ ਪਿਆ ਮੈਂ ਚੱਕ ਚੁੱਕ ਦੇਵਾਂ। ਕੂੜਾ ਕਾੜਾ ਸੈੱਟ ਲਿਆ ਕੇ ਫੋਨ ਫਾਨ ਤੇ ਹੀ ਲੱਗੀ ਪਈ ਆ। ਬੂ ਉਵੇਂ ਕੂੜਾ ਸਿੱਟਣ ਵਾਲਾ ਪਿਆ ਨੀ। ਇਹ ਕਰਦੀ ਕੀ ਐ? ਕੀ ਇਹਨੇ ਲੱਛਣ ਕੀ ਫੜ ਰੱਖੇ ਆ ਇਹਨੇ? ਮੈਂ ਤੇ ਨਹੀਂ ਮੱਤ ਇਹਨੂੰ ਤਾਂ ਮੈਂ।
ਆ ਕੀ ਹੈ ਮੰਮੀ?
ਉਹ ਬਾਹਰ ਨੇਰੀ ਵੇਖ ਕਿੰਨੀ ਚੜੀ ਆਉਂਦੀ ਐ, ਤੈਨੂੰ ਪਤਾ ਕਿ ਨਹੀਂ ਕੁਛ ਲੱਗਦਾ?
ਤੇ ਫੇਰ ਮੈਂ ਕੀ ਕਰਨਾ ਨੇਰੀ ਚ? ਮੈਂ ਕਿਹੜਾ ਉੱਡਣਾ ਹੈ ਨਾ, ਮੈਂ ਉੱਡਣਾ ਨੇਰੀ ਚ?
ਸਾਰੀ ਦਿਹਾੜੀ ਐਸੇ ਤੇ ਲੱਗੀ ਰਹੂਗੀ। ਉੱਡਣਾ ਤੇ ਜਿਹੜੇ ਉਹ ਤੇਰੇ ਪਾਏ ਪਏ ਆ ਲੀੜੇ ਸੁੱਕਣੇ, ਉਹ ਉੱਡ ਜਾਣਗੇ।
ਤੇ ਕੋਈ ਨਹੀਂ ਫਿਰ ਮੰਮੀ, ਤੁਸੀਂ ਬਾਹਰੋਂ ਹੀ ਆਏ ਆ, ਜੇ ਤੁਸੀਂ ਲਾ ਲਿਆ ਤਾਂ ਫੇਰ ਕੀ ਸੀ?
ਨਾ ਮੈਂ ਕਾਹਤੋਂ ਲਾ ਕੇ ਲਿਆਵਾਂ? ਕੰਮ ਤੇਰਾ।
ਤੇ ਕਿਉਂ ਤੁਹਾਨੂੰ
ਕੱਲ ਨੂੰ ਅੱਜ ਮੈਂ ਤੇਰੇ ਲੀੜੇ ਲਾ ਤੇ ਕੱਲ ਨੂੰ ਕਹਾਂਗੇ ਕੁਛ ਹੋਰ ਲਾ ਕੇ ਦੇ ਮੈਨੂੰ।
ਤੁਸੀਂ ਚੰਗੇ ਭਲੇ ਫਿਰਦੇ, ਤੁਸੀਂ ਕਿਹੜਾ ਬੁੱਢੇ ਹੋ ਗਏ? ਜੇ ਮਾੜਾ ਮੋਟਾ ਕਰ ਲਓਗੇ ਤਾਂ ਫੇਰ ਕੀ ਹੋ ਜਾਊਗਾ?
ਨਾ ਮੈਂ ਕਰਾਂ ਅੱਜ ਤੇ ਨਾ ਕਰਾਂ ਸਵੇਰੇ, ਸਿੱਧੀ ਹੋ ਕੇ ਕੰਮ ਲੀੜੇ ਲਾ ਲੈ ਜਾ ਕੇ ਕੰਮ ਤੇ ਲੱਗ ਜਾ।
ਕੋਈ ਨਹੀਂ, ਕੰਮ ਤਾਂ ਫਿਰ ਮੈਂ ਵੀ ਤੇਰੇ ਤੋਂ ਕਰਾਉਂਗੀ। ਜੇ ਤੂੰ 12 ਤਾਲੀਆਂ ਤੇ ਮੈਂ ਵੀ 13 ਤਾਲੀਆਂ ਫਿਰ।
ਮੈਂ ਇੱਕ ਡੱਕਾ ਕੰਮ ਦਾ ਨਹੀਂ ਕਰਨਾ। ਮੇਰੀ ਗੱਲ ਸੁਣ ਲੈ, ਕੋਈ ਮੇਰੀ ਕਬੀਲਦਾਰੀ ਨਹੀਂ ਭਾਈ ਇੱਥੇ ਜਿਹੜੀ ਵੀ ਮੈਂ ਕਿਉਂਟਣੀ ਹੈ ਤੇ ਮੈਂ ਤੇਰੇ ਮੂਹਰੇ ਲੱਗ ਕੇ ਕਰਾਂ।
ਤੇ ਕੰਮ ਕਰਨ ਨੂੰ ਫੇਰ ਕਿਹੜਾ ਤੁਸੀਂ ਘਸ ਜਾਓਗੇ? ਐਡੇ ਮੋਟੇ ਹੋਏ ਪਏ ਆ ਖਾ ਖਾ ਕੇ, ਮਾੜਾ ਮੋਟਾ ਹੱਥ ਹਿਲਾ ਲਓਗੇ ਤਾਂ।
ਨਹੀਂ ਨਹੀਂ ਕਰਨਾ ਨਾ, ਝੱਗਾ ਚੁੰਨੀ ਚੱਕ ਤੇ ਜਾ, ਤੇਰੇ ਪਿੱਛੋਂ ਮੈਂ ਸਾਰਾ ਕਰ ਲੂੰ।
ਜਮਾ ਨਹੀਂ ਜਾਂਦੀ, ਮੈਂ ਇੱਥੇ ਹੀ ਰਹੂੰਗੀ। ਮੈਂ ਵੀ ਕੱਚੀਆਂ ਗੋਲੀਆਂ ਨਹੀਂ ਖੇਡਣੀਆਂ, ਵੇਖਦੀ ਆ ਕੌਣ ਕੱਢਦਾ ਘਰੋਂ ਮੈਨੂੰ।
ਵੇਖ ਨੀ ਕਿੱਡੀ ਜਵਾਨ ਲੱਗੀ ਆ, ਕੰਮ ਦਾ ਇਹਨੂੰ ਡੱਕਾ ਨਹੀਂ ਆਉਂਦਾ, ਉਲਟਾ ਮੈਨੂੰ ਚੈਲੰਜ ਕਰਦੀ ਆ। ਆ ਜਾ ਤੂੰ ਵੇਖ ਹੀ ਲੈ ਇੱਧਰ ਫਿਰ। ਜਾਂ ਤਾਂ ਕੰਮ ਕਰ ਲੈ ਸਿੱਧੀ ਹੋ ਕੇ ਤੇ ਨਹੀਂ ਝੱਗਾ ਚੁੰਨੀ ਚੱਕ ਕੇ ਤੇ ਤੁਰ ਜਾ ਇੱਥੋਂ ਟਿੱਡੀ ਲੱਗ ਕੇ ਨਾ।
ਜਮਾ ਨਹੀਂ ਕਰਦੀ ਕੰਮ, ਤੇਰੇ ਤੋਂ ਵੀ ਬਰੋਬਰ ਕਰਾਉਂ ਮੈਂ।
ਕਰਾਏਂਗੀ ਤੂੰ ਬਰੋਬਰ, ਵੇਖ ਲੈਨੇ ਆ ਫਿਰ ਕੌਣ ਕਰਦਾ ਤੇ ਕੌਣ ਨਹੀਂ ਕਰਦਾ। ਆ ਜਾ ਫਿਰ।
ਲੈ ਸਬਜ਼ੀ ਤਾਂ ਗਈ ਬਣ, ਉਹਨੇ ਮੈਂ ਧਾਰਾਂ ਚੋ ਲਿਆ। ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ। ਸਾਡੀ ਬੁੜੀ ਜੀ ਨਾ ਐਡੀ ਆ ਨਾ, ਜਾਂ ਤਾਂ ਡੱਕਾ ਤੋੜ ਜੇ, ਮਾੜਾ ਮੋਟਾ ਬੰਦਾ ਭਾਂਡੇ ਹੀ ਸਾਫ਼ ਕਰ ਲੇ, ਕੋਈ ਆਟਾ ਹੀ ਗੁੰਨ ਦੇ, ਹੋਰ ਨਹੀਂ ਕੰਮ ਕਰਦਾ। ਸਾਰਾ ਦਿਨ ਮੇਰੇ ਤੇ ਹੁਕਮ ਚਲਾਉਂਦੀ ਰਹਿੰਦੀ ਆ। ਕੋਈ ਨਹੀਂ ਫਿਰ, ਜੇ ਤੂੰ ਆਪਣੇ ਆਪ ਨੂੰ ਵੱਡੀ ਸਮਝਦੀ ਆ ਨਾ ਤੇ ਘੱਟ ਮੈਂ ਵੀ ਨਹੀਂ ਫਿਰ। ਜੇ ਉਹ ਸ਼ੇਰ ਆ ਨਾ ਤਾਂ ਮੈਂ ਵੀ ਸਵਾ ਸ਼ੇਰ ਆ। ਵੇਹਣੀ ਆ ਕਿਹਨੂੰ ਕੱਢਦੀ ਆ ਘਰੋਂ ਇਹ, ਨਹੀਂ ਤਾਂ ਡਰਾਵੇ ਦਿੰਦੀ ਰਹਿੰਦੀ ਆ ਮੈਨੂੰ।
ਪਾਣੀ ਪੀ ਲਾ। ਬੋਲਦੀ ਬਾਹਲਾ, ਮੈਨੂੰ ਵੀ ਓਨਾ ਹੀ ਬੋਲਣਾ ਪੈਂਦਾ ਮਗਰ ਉਹਦੇ, ਸੰਗ ਸੁੱਕ ਜਾਂਦਾ। ਮੈਂ ਕਾਹਨੂੰ ਕਦੇ ਬੋਲੀ ਸੀ, ਇਹਨੇ ਤਾਂ ਮੈਨੂੰ ਵੀ ਖਰਾਬ ਕਰਤਾ। ਇੰਨਾ ਬੋਲੀ ਗਈ ਨਾ, ਮੈਂ ਨਹੀਂ ਇਹਨੂੰ ਰੱਖਣਾ। ਮੈਂ ਤਾਂ ਪਿੰਦਰ ਆਉਂਦਾ, ਮੈਂ ਗੱਲ ਕਰਦੀ ਆ ਉਹਦੇ ਨਾਲ ਵੀ ਮੁੰਡੇ ਆਇਓ ਨਹੀਂ ਆਪਣਾ ਕੰਮ ਚੱਲਣਾ।
ਖਣੀ ਧਾਰ ਕੱਢਣ ਉੱਠ ਗਏ ਨੇ, ਬਾਲਟੀ ਤਾਂ ਹੈ ਆਏ ਤਾਂ ਨਹੀਂ ਇਹਨੇ ਲੋਟ ਆਉਣਾ। ਮੈਂ ਵੀ ਸਕੀਮ ਲਾਉਣੀ। ਸਬਜ਼ੀ ਬਣਾ ਗਈ, ਸਬਜ਼ੀ ਤਾਂ ਬਣਾ ਗਈ। ਮੈਂ ਵੀ ਇਉਂ ਕਰਦੀ ਆ, ਵਿੱਚ ਨੂਣ ਸੱਟ ਦਿੰਦੀ ਆ, ਆਪੇ ਗਾਲਾਂ ਪੈਣਗੀਆਂ ਮੁੰਡੇ ਤੋਂ ਇਹਨੂੰ। ਜਦੋਂ ਵਿੱਚ ਪਾਇਆ ਨਾ ਨੂਣ ਮਿਰਚ ਵੱਧ, ਫੇਰ ਇਹਨੂੰ ਲੱਗੂ ਪਤਾ, ਚਮਚੇ ਭਰ ਭਰ ਮਾਰਦੇ ਵੀ ਕਿਵੇਂ ਹੁੰਦਾ ਤੇ ਕਿਵੇਂ ਨਹੀਂ। ਚੱਕ ਪਾ ਤੇ ਦੋ ਚਮਚੇ, ਹੁਣ ਲੱਗੂ ਪਤਾ ਇਹਨੂੰ ਵੀ ਕਿਵੇਂ ਬੋਲੀਦਾ ਹੁੰਦਾ ਹੈ।
ਆਇਆ।
ਮੈਨੂੰ ਡਰਾਉਣ ਜਾਂਦੀ ਹੈ, ਮੈਨੂੰ ਆਂਦੀ ਤੈਨੂੰ ਘਰੋਂ ਕੱਢ ਦੂੰ। ਲੱਗਦਾ ਪਤਾ ਇਹਨੂੰ ਘਰੋਂ ਕਿਹਨੂੰ ਕੱਢਦੀ ਆ, ਤੂੰ ਨਿਕਲਦੀ ਆ ਕਿ ਮੈਂ ਨਿਕਲਦੀ ਆ। ਤੇ ਜਦੋਂ ਮੂੰਹ 'ਚ ਪਾਈ ਨਾ ਬੁਰਕੀ ਸਹੁਰੇ ਨੇ ਤੇ ਜਾਂ ਮੁੰਡੇ ਨੇ, ਫਿਰ ਲੱਗੂ ਪਤਾ।
ਜਸਮੀਤ ਪੁੱਤ।
ਆਉਣੀ ਆ ਡੈਡੀ, ਬਸ ਪਾਈ ਜਾਂਦੀ ਆ।
ਜਸਮੀਤ।
ਹਾਂਜੀ ਡੈਡੀ।
ਇੰਨਾ ਨੂਣ ਪੁੱਤ?
ਨੂਣ?
ਖਾਰੀ ਕੀਤੀ ਪਈ ਆ।
ਮੈਂ ਨੂਣ ਪਾਇਆ ਨੀ ਗਾ।
ਇਹਦਾ ਨਜਾਇਜ਼ ਹੀ ਨੂਣ ਹੈ ਇਹ 'ਚ ਤਾਂ।
ਚਲੋ ਮੈਂ ਤੁਹਾਨੂੰ ਫਿਰ ਹੋਰ ਬਣਾ ਕੇ ਲਿਆ ਦਿੰਦੀ ਆ।
ਹੋਰ ਤਾਂ ਰਹਿਣ ਦੇ ਪੁੱਤ, ਕੋਈ ਚਾਹ ਬਣਾ ਲਓ, ਕੋਈ ਰਸ ਲਿਆਓ, ਨਾਲ ਕੋਈ ਬਿਸਕੁਟ ਲਿਆਓ।
ਠੀਕ ਹੈ ਜੀ। ਮੈਂ ਚ ਨੂਣ ਨਹੀਂ ਪਾਇਆ, ਫਿਰ ਕਿਵੇਂ ਇੰਨਾ ਨੂਣ ਹੋ ਗਿਆ ਵਿੱਚ? ਮੈਂ ਤਾਂ ਸਹੀ ਬਣਾਈ ਸੀ। ਚਲ ਕਈ ਵਾਰ ਨਹੀਂ ਪਤਾ ਲੱਗਦਾ, ਬਣ ਗਈ ਹੋਊਗੀ।
ਨਾ ਜੇ ਮੈਂ ਬੋਲਦੀ ਆ ਨਾ ਤਾਂ ਫਿਰ ਮੈਨੂੰ ਚਾਰੇ ਚੱਕ ਕੇ ਪੈਂਦੀ, ਗੱਲ ਤਾਂ ਕਰਨ ਨਹੀਂ ਦਿੰਦੀ, ਲੜਨ ਨੂੰ ਤਾਂ ਸ਼ਿਕਾਰ ਆ ਤੇ ਚਾਚੇ ਭੋਰਾ ਨੀ ਗੱਲ।
ਚੱਲ ਕੋਈ ਨਹੀਂ ਫਿਰ।
ਲੈ ਫਿਰ ਮੈਂ ਚਾਹ ਧਰ ਦਿੰਦੀ ਹਾਂ। ਨੂਣ ਦੀ ਮੈਨੂੰ ਸਮਝ ਨਹੀਂ ਆਉਂਦੀ, ਅੱਗੇ ਕਦੇ ਇੰਨਾ ਨੂਣ ਮਿਰਚ ਨਹੀਂ ਪਿਆ, ਅੱਜ ਕਿਵੇਂ ਪੈ ਗਿਆ? ਇਹ ਚੀਜ਼ ਦਾ ਨਹੀਂ ਮੈਨੂੰ ਪਤਾ ਲੱਗਿਆ। ਆ ਨਿਕਲੀ ਜਾਂਦੀ ਬਾਹਰ, ਉਧਰ ਦੇਖ ਕੇ ਆਉਣੀ ਕੋਈ ਸਮਾਨ ਤਾਂ ਨਹੀਂ ਪਿਆ ਧੁੱਪੇ।
ਕੁੜੀ ਇੰਨਾ ਟਾਈਮ ਚਾਹ ਨੂੰ ਲਾਤਾ ਉਹਨੇ, ਹੈ ਵੇਖਾਂ ਕੀ ਕਰਦੀ। ਕਿੱਧਰ ਕੁੜੇ ਬਾਹਰ ਉੱਠ ਕੇ ਖਣ ਕੀ ਕਰਨ ਜਾਂਦੀ, ਵੇਖਾਂ ਚਾਹ ਧਰੀ ਇਹਦੀ, ਜਾਂਦੀ ਹੈ ਬਾਹਰ। ਹੋ ਗਈ ਉਹ ਤਾਂ ਚਾਹ ਧਰ ਕੇ। ਆ ਜਾ ਕਰ ਮੈਂ ਦੱਸਦੀ ਇਹਨੂੰ, ਮੈਂ ਦਿਖਾਉਣੀ ਮੇਰੇ ਨਾਲ ਪੰਗੇ ਲੈਂਦੀ ਸੀ ਇਹ। ਕੌਲੀ ਭਰ ਕੇ ਜਦੋਂ ਠੋਕੀ ਨਾ ਮਿੱਠੇ ਦੇ, ਉਦੋਂ ਇਹਨੂੰ ਪਤਾ ਲੱਗ ਆਪ ਨਾ ਜਾਵੇ ਕਿਤੇ। ਮੈਂ ਛੇੜਦੀ ਨਹੀਂ ਕਿ ਉਹਨੂੰ ਸ਼ੱਕ ਹੋ ਜਾਊ ਮੇਰੇ ਤੇ, ਮੇਰੇ ਨਾਲ ਪੰਗੇ ਲੈਂਦੀ ਸੀ। ਹੁਣ ਲੱਗੂ ਪਤਾ ਇਹਨੂੰ ਜਦੋਂ ਸਹੁਰੇ ਨੇ ਚਾਹ ਪੀਤੀ, ਨਾਲੇ ਮੁੰਡਾ ਆਉਣ ਵਾਲਾ ਉਹ ਪੀਊਗਾ। ਮੇਰੇ ਨਾਲ ਪੰਗੇ ਲੈਂਦੀ ਹੈ। ਹੁਣ ਵੇਖਦੀ ਤੈਨੂੰ ਕੌਣ ਬਚਾਉਂਦਾ। ਅੱਗੇ ਦਾਲ ਪਿੱਛੇ ਤਾਂ ਨਹੀਂ ਨਾ ਮਿਲੀਆਂ ਗਾਲਾਂ, ਹੁਣ ਮਿਲ ਰਹੀਆਂ, ਇੱਥੇ ਹੀ ਬਹਿ ਜਾਨੀ ਮੈਂ ਤਾਂ, ਲੱਗੂ ਪਤਾ ਹੁਣ।
ਓਹੋ, ਕੁਛ ਨਹੀਂ ਹੈਗਾ ਬਾਹਰ ਤਾਂ। ਲੈ ਚਾਹ ਉਬਲੀ ਜਾਂਦੀ, ਮੈਂ ਦੁੱਧ ਪਾ ਦੇ ਚਾਹ 'ਚ।
ਪੁੱਛ ਕੇ ਫੜਾਇਆ ਮੈਂ ਚਾਹ। ਡੈਡੀ ਕਿੱਧਰ ਗਏ ਮੰਮੀ?
ਉਹ ਤਾਂ ਆਵੇ ਦਰਵਾਜ਼ੇ 'ਚ ਬੰਦੇ ਆਈ ਜਾਂਦੇ ਆ ਉੱਥੇ ਰਾਸ਼ਨ ਕਾਰਡ ਜਾਂ
ਅੱਛਾ, ਆ ਲਓ ਚਾਹ। ਚਲ ਮੈਂ ਉੱਥੇ ਰੱਖ ਦਿੰਨੀ ਆ, ਫਿਰ ਪੀ ਲੈਣਗੇ ਡੈਡੀ।
ਰੱਖਦੇ ਉੱਥੇ, ਫਿਰ ਪੀ ਲੈਣਗੇ। ਹਾਏ ਨੀ ਤੱਤੀ ਕਿੰਨੇ, ਹੱਥ ਮੱਚ ਗਿਆ।
ਹੱਥ ਨਹੀਂ ਗਰਮੀ 'ਚ।
ਤੂੰ ਵੀ ਚਾਹ ਲੈ ਆਉਂਦੀ।
ਨਾ, ਮੈਂ ਤਾਂ ਨਹੀਂ ਪੀਣੀ ਮੰਮੀ ਹਜੇ ਚਾਹ, ਤੇ ਠਹਿਰ ਕੇ ਜੀ ਪੀਉਂਗੀ।
ਉਹ ਦਿਨ ਚਾਹ ਠਰ ਜੂ ਜਦੋਂ ਨੂੰ ਉਹ ਉਧਰੋਂ ਆਊ।
ਸਹੀ ਗੱਲ। ਮੈਂ ਕਿਹਾ ਚੱਲ ਰੋਟੀ ਨਹੀਂ ਖਾਧੀ ਡੈਡੀ ਨੇ, ਚਾਹ ਪੀ ਲੈਣਗੇ।
ਹੂੰ ਹੂੰ ਆ ਕੀ ਕੀਤਾ ਪਿਆ ਨੀ?
ਕੀ ਹੋ ਗਿਆ?
ਜਮਾਂ ਹੀ ਜ਼ਹਿਰ ਬਣਾਈ ਪਈ ਏ ਚਾਹ, ਇੰਨਾ ਮਿੱਠਾ।
ਮਿੱਠਾ?
ਨਹੀਂ, ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਤੂੰ ਜਾਣ ਬੁੱਝ ਕੇ ਇੰਨਾ ਨੂਣ ਪਾਤਾ ਦਾਲ ਦੇ ਵਿੱਚ, ਹੁਣ ਤੂੰ ਇੰਨਾ ਮਿੱਠਾ ਪਾਤਾ। ਨਹੀਂ ਕਰਨਾ ਨਾ, ਸਿੱਧਾ ਜਵਾਬ ਮੂੰਹ ਨਾਲ ਦੇ ਦੇ, ਹੱਥਾਂ ਨਾਲ ਨਾ ਦੇ ਸਾਨੂੰ। ਮੇਰੇ ਨੈਣ ਪ੍ਰੈਣ ਚੱਲਦੇ ਆ, ਮੈਂ ਆਪੇ ਬਣਾ ਲੂੰ ਰੋਟੀ।
ਮੈਂ ਕਦੋਂ ਕਿਹਾ ਵੀ ਮੈਂ ਬਣਾਉਣਾ ਨਹੀਂ ਮੰਮੀ? ਅੱਗੇ ਵੀ ਮੈਂ ਬਣਾਉਣੀ ਆ, ਤੇ ਜੇ ਅੱਜ ਮਾੜਾ ਮੋਟਾ ਵੱਧ ਘੱਟ ਹੋ ਗਿਆ ਤੇ ਫੇਰ ਕੀ ਹੋ ਗਿਆ?
ਮਾੜਾ ਮੋਟਾ ਤੂੰ ਪੀ ਕੇ ਵੇਖ ਚਾਹ ਦਾ ਹਾਲ ਕੀ ਕੀਤਾ ਪਿਆ। ਇੰਨਾ ਤਾਂ ਦੁੱਧ ਵੀ ਨਹੀਂ ਆਉਣਾ ਹੈਗਾ ਵੀ ਜਿਹੜਾ ਵਾਰ-ਵਾਰ ਚਾਹ ਚ ਪਾਈ।
ਅੱਗੇ ਤਾਂ ਕਦੇ ਮੇਰੀ ਚਾਹ ਕਦੇ ਖਰਾਬ ਹੋਈ ਨਹੀਂ, ਨਾ ਕਦੇ ਦਾਲ ਪਾਣੀ ਖਰਾਬ ਹੋਇਆ।
ਤੇ ਫਿਰ ਅੱਗੇ ਤੇਰੀ ਨੀਤ ਸਹੀ ਸੀ, ਨੀਤ ਤਾਂ ਤੇਰੀ ਹੁਣ ਫਿੱਟੀ ਆ ਵੀ ਮੈਂ ਬੁੜੀ ਨੂੰ ਘਰੋਂ ਕਢਾਵਾਂ।
ਊਂ ਹੀ ਕੋਲੇ ਬਹਿ ਜਾ ਤੇਰੇ, ਬੁੜਕੀ ਜਾਊ ਬੁੜਕੀ ਜਾਊਗੀ।
ਹਜੇ ਮੈਨੂੰ ਬੜਕਣ ਨਾ ਲੈ ਜਾ ਆਪਦੀ। ਐਂ ਕਰਤਾ ਜਿਵੇਂ ਗੜਾਣਾ ਕਰਕੇ ਮੇਰੇ ਮੂਹਰੇ ਲਿਆ ਕੇ ਧਰਤੀ। ਇਹੋ ਜਿਹੀ ਪੀਣਾ ਦਾ ਪਹਿਲਾਂ ਰੋਟੀ ਖਾਣ ਲੱਗੇ, ਰੋਟੀ ਨਹੀਂ ਕੋਈ ਸਵਾਦ ਆਇਆ ਖਾਣ ਦਾ।
ਚਲ ਮੈਂ ਪੀ ਕੇ ਵੇਖਨੀ ਆ ਚਾਹ। ਹਾਂ ਅੱਗੇ ਮਿੱਠਾ ਤਾਂ ਬਹੁਤ ਜ਼ਿਆਦਾ ਇਹਦੇ ਵਿੱਚ, ਇਹ ਕਿਵੇਂ ਹੋ ਗਿਆ? ਮੈਂ ਤਾਂ ਮਿੱਠਾ ਆਪ ਚੰਗੀ ਤਰ੍ਹਾਂ ਥੋੜਾ ਪਾਇਆ ਏ, ਇੰਨਾ ਜ਼ਿਆਦਾ ਕਿਵੇਂ ਹੋ ਸਕਦਾ ਏ? ਤੜਕੇ ਦਾਲ 'ਚ ਨੂਣ ਵੱਧ ਹੋ ਗਿਆ, ਹੁਣ ਮਿੱਠਾ ਜ਼ਿਆਦਾ ਹੋ ਗਿਆ, ਕੀ ਹੋ ਸਕਦਾ ਏ? ਇਹ ਨਾ ਇਸੇ ਦੀ ਚਾਲ ਹੀ ਆ ਬੁੜੀ ਦੀ ਪੱਕਾ, ਇਹਨੇ ਕੁਛ ਨਾ ਕੁਛ ਕੀਤਾ ਏ। ਇਹਨੂੰ ਆਏ ਆ ਵੀ ਬਸ ਮੈਂ ਇਹਨੂੰ ਥੱਲੇ ਨੀਚੇ ਦਿਖਾਵਾਂ, ਕੋਈ ਨਹੀਂ ਇਹਨੂੰ ਮੈਂ ਦੇਖਦੀ ਕਿੰਨਾ ਕੁ ਇਹ ਗਿਰਦੀ ਏ, ਇਹਨੂੰ ਮੈਂ ਲੋਟ ਕਰਦੀ ਆਏ ਨਹੀਂ ਲੋਟ ਆਉਂਦੀ, ਮੈਨੂੰ ਇਹਨੂੰ ਲੋਟ ਕਰਨਾ ਹੀ ਪੈਣਾ ਏ। ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਏ ਇਹ। ਸਾਰਾ ਦਿਨ ਨਾ ਕੰਮ ਹੀ ਨਹੀਂ ਲੋਟ ਆਉਂਦਾ, ਕੰਮ ਹੀ ਨਹੀਂ ਲੋਟ ਆਉਂਦਾ। ਉੱਤੋਂ ਸਾਡੀ ਮੰਮੀ ਆ, ਹਰ ਵਕਤ ਰੋਹ ਵੀ ਮਾਰਦੀ ਰਹਿੰਦੀ ਮੇਰੇ ਤੇ, ਹਰ ਵਕਤ ਰੋਹ ਵੀ ਮਾਰਦੀ ਰਹਿੰਦੀ। ਹੋਇਆ ਬੰਦਾ ਕਿਤੇ ਭਲੀ ਮਾਨਸੀ ਨਾਲ ਗੱਲ ਕਰ ਲੇ, ਉਹ ਖਰਾਬ ਕਰਤਾ, ਆਹ ਖਰਾਬ ਕਰਤਾ, ਕਿਤੇ
ਬੂ ਨੀ ਆ ਕੀ ਭੰਨ ਤਾਂ ਹੁਣ ਗੁੱਸੇ 'ਚ ਭਾਂਡੇ ਭੰਨਦੀ ਹੋਈ।
ਭਾਂਡੇ ਜੇ ਵੀ ਨਾ ਹੱਥਾਂ 'ਚ ਬੁੜਕ ਬੁੜਕ ਕੇ ਡਿੱਗਦੇ ਆ। ਇਹ ਦੋਆਂ ਲਹੂ ਪੀਂਦੇ ਆ, ਡਿੱਗ ਪੈਂਦੇ ਆ ਹੱਥਾਂ 'ਚ।
ਨਾ ਮੇਰੀ ਗੱਲ ਸੁਣ, ਹੁਣ ਗੁੱਸਾ ਭਾਂਡਿਆਂ ਤੇ ਕੱਢਣ ਲੱਗ ਗਈ, ਇਹ ਤੇਰੇ ਪਿਓ ਨੇ ਦਿੱਤੇ ਆ?
ਭਾਂਡੇ ਤਾਂ ਨਹੀਂ ਮੇਰੇ ਪਿਓ ਨੇ ਦਿੱਤੇ, ਮੈਂ ਤਾਂ ਦਿੱਤੀ ਸੀ, ਸਾਂਭ ਲਿਆ ਮੈਨੂੰ।
ਨਾ ਤੇ ਹੋਰ ਤੈਨੂੰ ਅਸੀਂ ਕੀ ਫਾਹੇ ਟੰਗਿਆ ਸਾਂਭਣ ਨੂੰ?
ਆ ਕੇ ਬੈਠੀ ਤੂੰ ਰੋਹ ਮਾਰ ਲੱਗ ਗਈ। ਨਹੀਂ ਮੰਮੀ, ਆਪ ਤੂੰ ਡੱਕਾ ਕਰਨਾ ਨਹੀਂ, ਮੈਨੂੰ ਤੂੰ ਕਰਨ ਨਹੀਂ ਦਿੰਦੀ ਗੀ।
ਨਾ ਮੈਂ ਕਾਹਤੋਂ ਕਰਾਂ ਟੱਕਾ?
ਤੇ ਫਿਰ ਬੋਲ ਵੀ ਨਾ ਜੇ ਤੂੰ ਕਰਨਾ ਨਹੀਂ ਤਾਂ।
ਮੇਰੀ ਗੱਲ ਸੁਣ ਲੈ, ਕਦੇ ਨੂਨ ਵਾਧਾ ਤੇ ਕਦੇ ਮਿੱਠਾ ਵਾਧਾ, ਸਹੀ ਹੋ ਕੇ ਕੰਮ ਕਰ ਲੈ, ਨਹੀਂ ਕਰਨਾ ਜਵਾਬ ਦੇ ਦੇ।
ਮੈਂ ਕੰਮ ਸਹੀ ਹੋ ਕੇ ਕਰਦੀ ਆ, ਤੇ ਮੈਨੂੰ ਇਹ ਵੀ ਪਤਾ ਤੇ ਨੂਣ ਵੱਧ ਕਿਵੇਂ ਤੇ ਮਿੱਠਾ ਵੱਧ ਕਿਵੇਂ ਪੈਂਦਾ ਏ।
ਨਾ ਕਿਵੇਂ ਪਤਾ ਤੈਨੂੰ, ਦੱਸ ਮੈਨੂੰ।
ਤੈਨੂੰ ਹੁਣ ਤੂੰ ਐ ਨਹੀਂ ਲੋਟ ਆਉਂਦੀ ਗੀ।
ਕਰਦੀ ਆ ਕਤਿੱਤਾ ਕੋਈ ਬਾਹਲਾ ਬੋਲਦੀ ਆ, ਆਈ ਨਹੀਂ ਮੈਂ ਤਾਂ ਇੱਥੋਂ ਡਰਦੀ।
ਕੋਈ ਨਹੀਂ, ਫਿਰ ਹੁਣ ਤੈਨੂੰ ਮੈਂ ਸਿੱਧੀ ਕਰੂੰ, ਤੈਨੂੰ ਮੈਂ ਦੱਸੂਗੀ ਕੌਣ ਨੂਣ ਵੱਧ ਪਾਉਂਦਾ ਤੇ ਕੌਣ ਮਿੱਠਾ ਵੱਧ ਪਾਉਂਦਾ ਏ।
ਕਰੇਂਗੀ ਸਿੱਧੀ, ਤੂੰ ਆਪਦਾ ਕਸੂਰ ਨਹੀਂ ਮੰਨਦੀ ਵੀ ਮੈਂ ਕੀ ਦਾਲ ਸਬਜ਼ੀ ਬਣਾਈ ਆ।
ਜਦੋਂ ਮੇਰਾ ਕਸੂਰ ਹੈ ਨਹੀਂ, ਮੈਂ ਕਿਉਂ ਮੰਨਾਂ?
ਚੱਜ ਭੋਰਾ ਨਹੀਂ ਬੁਲਾਉਣ ਨੂੰ, ਜਿੰਨਾ ਮਰਜ਼ੀ ਬੁਲਾ ਲਾ ਇਹਨੂੰ।
ਮੈਂ ਕਹਿੰਦੀ ਆ ਵੀ ਚੱਲ ਕੋਈ ਨਹੀਂ, ਕੋਈ ਨਹੀਂ, ਹਟਦੀ ਹੋਈ ਦਿਨੋਂ ਦਿਨ ਵੱਧਦੀ ਹੋਈ ਤੁਰੀ ਜਾਂਦੀ ਐ। ਕੋਈ ਨਹੀਂ, ਹੁਣ ਤੇਰਾ ਹੱਲ ਤਾਂ ਮੈਂ ਕਰਦੀ ਆ ਕੋਈ।
ਆ ਹੱਲ ਹੀ ਕਰੇਂਗੀ, ਚੱਜ ਤਾਂ ਕਾਸੇ ਦਾ ਨਹੀਂ।
ਤਪਾ ਛੱਡਿਆ ਏ ਸਾਡੀ ਬੁੜੀ ਜੀ ਨੇ ਤਾਂ, ਬਹੁਤ ਲਹੂ ਪੀਂਦੀ ਹੈ ਮੇਰਾ। ਕੋਈ ਕੰਮ, ਹਰੇਕ ਕੰਮ 'ਚ ਨਗੋਚਾ ਮਾਰਦੀ ਰਹਿੰਦੀ ਹੈ, ਹਰੇਕ ਕੰਮ ਮੇਰਾ ਨਾ ਜਾਣ ਜਾਣ ਕੇ ਖਰਾਬ ਕਰਦੀ ਹੈ। ਕੀ ਕਰਾਂ ਮੈਂ ਇਹਨੂੰ, ਕਿਵੇਂ ਲੋਟ ਕਰਾਂ ਹੁਣ? ਮੈਂ ਮੰਮੀ ਨੂੰ ਫੋਨ ਲਾਉਣੀ ਆ, ਉਹੀ ਕੋਈ ਹੱਲ ਦੱਸੂਗੀ ਮੈਨੂੰ। ਹੁਣ ਗੱਲ ਕਰਦੀ ਆ ਉਹਦੇ ਨਾਲ, ਮੰਮੀ ਨਾਲ। ਮੇਰਾ ਤਾਂ ਜੀ ਕਰਦਾ ਮੈਂ ਇੱਥੋਂ ਉੱਠ ਜਾ। ਇੰਨੀ ਭੈੜੀ ਵੀ ਸੱਸ ਨਾ ਹੋਵੇ ਕਿਸੇ ਦੀ ਰੱਬਾ, ਜਿੰਨੀ ਮੈਨੂੰ ਦਿੱਤੀ ਆ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ?
ਵਧੀਆ, ਠੀਕ ਆ, ਤੁਸੀਂ ਦੱਸੋ, ਠੀਕ ਆ ਸਾਰੇ ਇੱਥੇ?
ਆਹੋ, ਇੱਥੇ ਤਾਂ ਠੀਕ, ਪਤਾ ਹੀ ਹੈ ਤੈਨੂੰ ਮੰਮੀ ਇੱਥੇ ਕੀ ਠੀਕ ਆ।
ਕਿਉਂ, ਕੀ ਗੱਲ ਹੋ ਗਈ ਪੁੱਤ?
ਹੋਰ ਮੰਮੀ, ਲਹੂ ਪੀ ਛੱਡਿਆ ਸਾਡੀ ਮੰਮੀ ਨੇ ਤਾਂ, ਬਹੁਤ ਤੰਗ ਕਰਦੀ ਹੈ ਮੰਮੀ ਇਹ ਮੈਨੂੰ।
ਨਾ ਗੱਲ ਕੀ ਹੋਈ ਪੁੱਤ?
ਗੱਲ ਕੀ ਹੈ ਮੰਮੀ, ਜਾਣ ਜਾਣ ਕੇ ਹਰੇਕ ਕੰਮ 'ਚ ਨਗੋਚ ਕੱਢਦੀ ਹੈ ਨਾ। ਪਹਿਲਾਂ ਤਾਂ ਸਵੇਰ ਮੈਂ ਸਬਜ਼ੀ ਬਣਾਈ, ਉਹਦੇ ਵਿੱਚ ਨੂਣ ਪਾਤਾ ਵੱਧ, ਫਿਰ ਮੈਂ ਜੇ ਚਾਹ ਧਰੀ ਤੇ ਉਹ 'ਤੇ ਮਿੱਠਾ ਪਾਤਾ ਵੱਧ, ਹਨਾ? ਤੇ ਫਿਰ ਜੇ ਕੋਈ ਮੇਰੇ ਤੋਂ ਮਾੜੀ ਜਿਹੀ ਪਲੇਟ ਡਿੱਗ ਪਈ ਤਾਂ ਫਿਰ ਮੇਰੇ ਪਿਓ ਤੀਕ ਜਾਂਦੀ ਹੈ ਮੰਮੀ, ਇੰਨੇ ਇੰਨਾ ਕੁਛ ਮੈਨੂੰ ਬੋਲਦੀ ਹੈ।
ਹਾਂ।
ਮੈਨੂੰ ਨਹੀਂ ਪਤਾ, ਮੈਨੂੰ ਜਾਂ ਤਾਂ ਮੈਨੂੰ ਲੈ ਜਾਓ ਤੇ ਜਾਂ ਮੇਰਾ ਹੱਲ ਕਰ।
ਹਾਏ ਹਾਏ, ਨਾ ਪੁੱਤ, ਇੰਨਾ ਨੀ ਗਰਮ ਹੋਈਦਾ ਹੁੰਦਾ, ਕੋਈ ਨਾ, ਮਾਵਾਂ ਕਹਿੰਦੀਆਂ ਹੀ ਹੁੰਦੀਆਂ, ਕੀ ਕਹਤਾ ਇੰਨਾ ਤੈਨੂੰ ਪੁੱਤ?
ਮੰਮੀ ਕਹਿੰਦੀਆਂ ਹੁੰਦੀਆਂ ਠੀਕ ਆ, ਚੱਲ ਜਿੱਥੇ ਮੈਂ ਗਲਤ ਆ ਉੱਥੇ ਮੈਨੂੰ ਕਵੇ ਵੀ, ਪਰ ਵੈਰਤਾਂ ਕਿਉਂ ਕਰਦੀ ਹੈ ਫਿਰ ਮੇਰੇ ਨਾਲ?
ਚੱਲ ਕੋਈ ਨਾ, ਤੂੰ ਠੰਡੀ ਰਹਿ, ਤੂੰ ਨਾ ਇੰਨਾ ਘਬਰਾ।
ਮੈਨੂੰ ਨਹੀਂ ਪਤਾ ਮੰਮੀ। ਕੋਈ ਨਾ ਕੋਈ ਹੱਲ ਕਰੋ ਤੇ ਨਹੀਂ ਫਿਰ ਮੈਂ ਇੱਥੇ ਆ ਜਾਣਾ, ਮੈਂ ਇੱਥੇ ਨਹੀਂ ਰਹਿਣਾਗਾ।
ਨਾ ਨਾ ਮੇਰਾ ਪੁੱਤ, ਝੱਗਾ ਚੁੰਨੀ ਨਾ ਚੱਕੀ ਆਪਦੇ ਘਰੋਂ, ਅਸੀਂ ਤਾਂ ਪੁੱਤ ਤੇਰਾ ਇੰਨਾ ਸੋਹਣਾ ਘਰ ਲੱਭਿਆ, ਸਿਰੋਂ ਭਾਰ ਲਾਇਆ ਹੈ, ਨਾ ਮੇਰਾ ਪੁੱਤ।
ਫਿਰ ਮੰਮੀ ਕੋਈ ਹੱਲ ਕਰੋ ਇਹਦਾ, ਮੈਨੂੰ ਨਹੀਂ ਪਤਾ।
ਐ ਨਾ। ਨਹੀਂ ਕੋਈ ਨਾ, ਆਉਂਦਾ ਫਿਰ ਤੇਰਾ ਬਾਪੂ ਖੇਤੋਂ ਤੇ ਮੈਂ ਉਹਨੂੰ ਕਹਿੰਨੀ ਆ, ਪੁੱਛਦੀ ਆ ਵੀ ਕੀ ਹੱਲ ਕਰਕੇ ਤੇ, ਪਰ ਤੂੰ ਨਾ ਇੰਨਾ ਘਬਰਾ ਨਾ ਪੁੱਤ, ਤੂੰ ਨਾ ਬੋਲੀ ਮੂਹਰੇ।
ਠੀਕ ਆ।
ਹਾਂ, ਤੇ ਜਦੋਂ ਆਏ ਨਾ ਖੇਤੋਂ ਤੇ ਮੈਂ ਕਰਦੀ ਆ ਗੱਲ, ਤੇ ਤੂੰ ਨਾ ਮੇਰਾ ਪੁੱਤ ਘਰੋਂ ਝੋਲਾ ਚੱਕੀ, ਫੇਰ ਨੀ ਰਾਸ ਆਉਂਦਾ ਪੁੱਤ ਘਰੋਂ ਝੋਲਾ ਚੱਕਿਆ।
ਠੀਕ ਹੈ ਮੰਮੀ।
ਹਾਂ, ਕੋਈ ਨਾ, ਅਸੀਂ ਮਾਰਾਂਗੇ ਗੇੜਾ ਇੱਕ ਦੋ ਦਿਨਾਂ ਚ ਤੇ ਮੈਂ ਆਉਂਗੀ ਤੇ ਕੋਈ ਨਾ ਮੈਂ ਕਰਕੇ ਜਾਊਂਗੀ ਗੱਲ ਫਿਰ।
ਠੀਕ ਆ।
ਹਾਂ, ਤੂੰ ਨਾ ਮੇਰੇ ਪੁੱਤ ਨਾ ਤਾਂ ਮੂਹਰੇ ਬੋਲੀ, ਨਾ ਕੋਈ ਗਲਤ ਕਦਮ ਚੱਕੀ ਹੈ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਮੰਮੀ।
ਕੋਈ ਨਾ, ਅਸੀਂ ਆਵਾਂਗੇ ਇੱਕ ਦੋ ਦਿਨ।
Okay okay.
ਠੀਕ ਆ, ਚੰਗਾ ਪੁੱਤ।
ਲੈ ਕੁੜੇ, ਕੁੜੀ ਨੇ ਤਾਂ ਹੋਰ ਹੀ ਸੰਸਾ ਜਿਹਾ ਲਾਤਾ ਹੈ, ਗੱਲ ਜੀ ਵਧੀ ਜਾਂਦੀ ਉਹਨਾਂ ਦੀ। ਮੈਨੂੰ ਤਾਂ ਐ ਸੀਗਾ ਵੀ ਚੱਲ ਟਿਕ ਜਾਣਗੀਆਂ। ਉਹੀ ਗੱਲ ਬੁੜੀਆਂ 'ਚ ਵੀ ਹੁੰਦੀਆਂ ਹੀ ਆ ਵਹਿਬਤਾਂ, ਜਵਾਕੜੀ ਵੀ ਕੀ ਕਰੇ, ਸਾਰਾ ਕੰਮ ਜਾਣਦੀ ਆ, ਕਿਹੜਾ ਕੁ ਚੱਜੀ ਆ। ਤੇ ਗੱਲ ਕਰ ਆਏ ਆ ਵੀ ਜਵਾਕ ਗਲਤ ਕਦਮ ਨਾ ਚੱਕ ਲਵੇ। ਮੈਨੂੰ ਤਾਂ ਸੰਸਾ ਜਿਹਾ ਲੱਗਾ ਪਿਆ, ਜਾ ਕੇ ਹੀ ਆਵਾਂ ਮੈਂ ਪੁੱਛ ਕੇ, ਫੋਨ ਕਰਕੇ ਖੇਤ ਪੁੱਛ ਲੈਣੀ ਤੇ ਮੈਂ ਤਾਂ ਜਾ ਹੀ ਆਉਣੀ, ਮੈਂ ਤਾਂ ਰੁਕਿਆ ਨਹੀਂ ਜਾਂਦਾ ਕੁੜੀ ਦੀ ਗੱਲ ਸੁਣ ਕੇ। ਝੋਰਾ ਜਿਹਾ ਬਾਹਲਾ ਲੱਗ ਗਿਆ। ਵੇਹਣੀ ਆ ਕੀ ਬਣਦਾ। ਇੰਨੀ ਗਰਮੀ ਤੇ ਗਰਮੀ ਵੀ ਬਾਹਲੀ ਆ, ਡੁੱਬੜੀ ਨੂੰ ਜਦੋਂ ਫੋਨ ਕਰਤਾ ਮੈਂ ਕਿਹਾ ਜਾਵਾਂ। ਕਹਣੇ ਇੱਧਰ ਬੈਠੀ ਹੋ, ਉੱਥੇ ਬੈਠੀ ਹੋ ਆਪਦੇ ਕਮਰੇ 'ਚ ਹੀ। ਦੀਸ਼ ਇੱਥੇ ਬੈਠੀ ਆ ਕੁੜੇ।
ਆ ਗਈ ਮੰਮੀ।
ਹੋਰ ਨਹੀਂ, ਮੈਂ ਆ ਗਈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਆ?
ਹਾਂ ਠੀਕ ਆ ਮੰਮੀ, ਆਜੋ ਬਹਿ ਜਾਓ। ਪਾਣੀ ਲੈ ਕੇ ਆਵਾਂ ਪਹਿਲਾਂ ਮੈਂ?
ਬੈਠੀ, ਪਾਣੀ ਲਿਆ ਦੇ ਧੀਏ।
ਲਿਆਉਣੀ ਆ। ਆ ਲਓ ਮੰਮੀ ਪਾਣੀ।
ਲਿਆ ਪੁੱਤ।
ਤੇ ਆਹਾ ਛੱਲੀਆਂ ਸੀਗੀਆਂ, ਮੈਂ ਕਿਹਾ ਚੱਲ ਖਾ ਲਵਾਂਗੇ।
ਲੈ ਵੇਖ ਲਓ ਮੰਮੀ, ਤੁਸੀਂ ਕਿੰਨਾ ਫਿਕਰ ਕਰਦੇ ਹੋ ਮੇਰਾ ਹਨਾ।
ਹੋਰ
ਤੇ ਇੱਕ ਆ ਮੇਰੀ ਸੱਸ ਆ, ਹਰੇਕ ਚੀਜ਼ ਲੁਕੋ ਲੈਂਦੀ ਚੱਕ ਕੇ ਮੇਰੇ ਤੋਂ।
ਹੋਰ ਹੁੰਦਾ ਹੀ ਆ।
ਸਾਰਾ ਦਿਨ ਮੈਂ ਕੰਮ ਕਰਦੀ ਆ, ਚੀਜ਼ਾਂ ਹੀ ਲੁਕੋਈ ਜਾਊਗੀ ਚੱਕ ਚੱਕ ਕੇ ਵੀ ਜਿਵੇਂ ਮੈਂ ਕਦੇ ਕੁਛ ਦੇਖਿਆ ਹੀ ਨਹੀਂ ਹੁੰਦਾ।
ਲੈ ਦੱਸ। ਹਾਂ, ਇੱਧਰ ਮੈਨੂੰ ਲੱਗਿਆ ਜਿਵੇਂ ਅੰਦਰ ਜੇ ਵੜੀ ਜਾਂਦੀ, ਮੈਂ ਡਰਦੀ ਨੇ ਬੁਲਾਈ ਨਹੀਂ, ਮੈਂ ਕਿਹਾ ਬੋਲੂ ਪਤਾ ਨਹੀਂ ਕੀ।
ਬਹੁਤ ਤੰਗ ਕਰਦੀ ਮੰਮੀ। ਬੁਲਾਇਓ ਹੀ ਨਾ ਤੁਸੀਂ ਮੰਮੀ, ਤੁਸੀਂ ਬੁਲਾ ਕੇ ਕੀ ਕਰਨਾ? ਬਹੁਤ ਤੰਗ ਕਰਦੀ ਮੰਮੀ, ਲਹੂ ਪੀ ਛੱਡਿਆ ਇਹਨੇ ਤਾਂ ਮੇਰਾ।
ਹੋਰ ਹੁਣ ਫਿਰ
ਮੈਨੂੰ ਨਹੀਂ ਪਤਾ ਮੰਮੀ, ਤੁਸੀਂ ਕੋਈ ਹੱਲ ਕਰੋ, ਜਾਂ ਤਾਂ ਮੈਨੂੰ ਮਾਰ ਦਿਓ ਜਾਂ ਇਹਨੂੰ ਮਾਰ ਦਿਓ।
ਨਾ ਧੀਏ ਕਾਹਤੋਂ ਮਾਰਾਂ ਤੈਨੂੰ,
ਮੈਂ ਨਹੀਂ ਰਹਿਣਾ ਇੱਥੇ, ਬਹੁਤ ਤੰਗ ਕਰਦੀ ਐ। ਤਾਂ ਮੰਮੀ ਔਖਾ ਰਹਿਣਾ ਨੈਤ ਨੈਤ ਤਾਂ।
ਮਾਰਨ ਵਾਸਤੇ ਏਡੀ ਕਰੀ ਆ ਮੈਂ।
ਤੇ ਹੋਰ ਫਿਰ ਹੁਣ ਕੀ ਕਰਾਂ ਇਹਦਾ?
ਕੀ ਪਤਾ ਸੀ ਜਦੋਂ ਮਾੜੇ ਬੰਦਿਆਂ ਨਾਲ ਵਾਹ ਪੈ ਜੇ, ਹੈਂ ਖਬਰਾਂ।
ਨਾ ਸਮਝਦੀ ਆ, ਨਾ ਸਮਝਦੀ ਆ। ਬਥੇਰਾ ਰਿਸ਼ਤੇਦਾਰਾਂ ਨੂੰ ਕਹਿ ਕਹਿ ਕੇ ਦੇਖ ਲਿਆ, ਕਿਸੇ ਦੇ ਆਖੇ ਨਹੀਂ ਲੱਗਦੀ ਗੀ।
ਆਹੋ, ਪਰ ਸਿਆਣੀ ਬਿਆਣੀ ਆ ਤੂੰ ਹਨਾ, ਵੀ ਤੂੰ ਕੋਈ ਸਿਆਣੀ ਗੱਲ ਕਰ ਹੈਂ।
ਹਾਂ,
ਤੇ ਧੀਆਂ ਪੁੱਤ ਆਪਾਂ ਕਾਹਦੇ ਵਾਸਤੇ ਵਿਆਹੁਣੇ ਆ, ਕਮਲ ਕੁੱਤੇ ਲਾਉਣ ਨੂੰ? ਇਹ ਤਾਂ ਵਿਆਹੁੰਦ ਕੋਈ ਨਾ ਕਿ ਸਾਡਾ ਦੱਸ ਕਾਸ ਨੂੰ ਘਰ ਉਹ ਕਰਿਆ।
ਇਹ ਨਹੀਂ ਸੁਧਰਦੀ ਮੰਮੀ, ਇਹ ਨਹੀਂ ਸੁਧਰਦੀ ਮੰਮੀ।
ਹਾਂ ਚੱਲ ਮੇਰੀ ਸੁਣ ਗੱਲ ਪੁੱਤ, ਆ ਲਿਆਈ ਆ ਫਿਰ ਮੈਂ ਦਵਾਈ ਜੀ।
ਕੀ ਹੈ ਮੰਮੀ? ਅੱਛਾ।
ਹੋਰ ਤੇ ਤੂੰ ਹੁਣ ਐਂ ਕਰ, ਇਹ ਨਾ ਤੂੰ ਉਹਦੀ ਦਾਲ ਚ ਪਾਉਣੀ ਆ 20 ਦਿਨ ਮਹੀਨਾ, ਥੋੜੀ ਥੋੜੀ, ਹੌਲੀ ਹੌਲੀ ਆਪੇ ਮੰਜੇ ਤੇ ਪੈ ਕੇ ਆਪੇ ਉਹ ਹੋ ਜੂ।
ਹੂੰ ਹੂੰ ਹੂੰ। ਅੱਛਾ, ਚੱਲ ਇਹ ਕੀਤਾ ਵਧੀਆ ਕੀਤਾ ਮੰਮੀ।
ਨਾਲੇ ਤਾਂ ਤੇਰੇ ਤੇ ਕੋਈ ਸ਼ੱਕ ਨਾ ਕਰੂਗਾ ਤੇ ਨਾਲੇ ਉਹਦਾ ਤੇਰਾ ਕੰਮ ਹੋ ਜੂ।
ਹਾਂ,
ਫਿਰ ਹੋਰ ਕੀ ਹੈ, ਜਦੋਂ ਹੁਣ ਤੂੰ ਹਨਾ ਜੇ ਤੇਰੇ ਭੋਰਾ ਭੋਰਾ ਬਲੂਰ ਰੁੱਲ ਜਾਣਗੇ ਜੇ ਤੂੰ ਕੁਛ ਕਰ ਲਿਆ।
ਚੱਲ।
ਸੋਚ ਸਮਝ ਕੇ ਮੈਂ ਇਹ ਕੰਮ ਕਰਿਆ ਜੀ, ਤਾਂ ਮੇਰਾ ਨਹੀਂ ਕਰਦਾ ਸੀ ਧੀਏ, ਫਿਰ ਕੀ ਕਰਗੇ।
ਨਹੀਂ ਨਹੀਂ, ਇਹ ਨਹੀਂ ਪਾ ਕੇ ਦਿਓ। ਹੂੰ।
ਤੇ 20 ਦਿਨ ਹੁਣ ਤੂੰ ਉਹਦੇ ਨਾਲ ਲੜੀ ਨਾ ਬੋਲੀ ਨਾ, ਵੀ ਸ਼ੱਕ ਨਾ ਹੋਵੇ ਕਿਸੇ ਨੂੰ।
ਅੱਛਾ,
ਸੋਹਣੀ ਸੇਵਾ ਕਰੀ, ਸੋਹਣੀ ਰੋਟੀ ਪਾਣੀ ਫੜਾਈ। ਜੇ ਤੈਨੂੰ ਇੱਕ ਵੇਲੇ ਕੁਛ ਕਹਿ ਦੇਵੇ ਤੂੰ ਨਾ ਬੋਲੀ।
ਠੀਕ ਹੈ ਮੰਮੀ, ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ, ਨਹੀਂ ਤੇ ਸ਼ੱਕ ਹੋ ਜੂ ਵੀ ਖਣੀ ਇਹਨੇ ਮੈਨੂੰ ਕੁਛ ਪਾਤਾ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਜਮਾਂ ਨਹੀਂ ਉਹ ਕਰਦੀ ਮੈਂ।
ਹਾਂ ਹੋਰ।
ਚੱਲ ਤੁਸੀਂ ਬੈਠੋ ਫਿਰ, ਮੈਂ ਚਾਹ ਲੈ ਕੇ ਆਉਣੀ ਤੇ ਇਹ ਮੈਂ ਲੁਕੋ ਜਾ ਇੱਥੇ। ਲੈ ਮੈਂ ਰੋਟੀ ਫੜਾਇਆ ਮੈਂ ਇਹਨੂੰ। ਚੱਕ। ਮੰਮੀ ਜੀ, ਆ ਲਓ ਰੋਟੀ ਖਾ ਲਓ।
ਲਿਆ ਫੜਾ ਉਰੇ। ਕੁੜੀ ਹੁਣ ਤਾਂ ਨਾ ਰੋਟੀ ਪਾਣੀ ਬਲਾ ਹੀ ਸੋਹਣਾ ਬਣਾਉਂਦੀ ਆ, ਅੱਗੇ ਤਾਂ ਮੱਚੀਆਂ ਸੜੀਆਂ ਲਾ ਕੇ ਦੇ ਦਿੰਦੀ ਸੀ। ਉਹ ਇੱਕ ਗੱਲ ਹੋਰ ਵੀ ਸੋਚਣ ਵਾਲੀ ਆ ਵੀ ਹੁਣ ਮੈਨੂੰ ਭੱਜ ਭੱਜ ਕੇ ਨਹੀਂ ਪੈਂਦੀ, ਮੰਮੀ ਜੀ ਮੰਮੀ ਜੀ ਕਰਦੀ ਆ। ਜਿੱਦਾਂ ਦੀ ਇਹਦੀ ਮਾਂ ਆ ਕੇ ਗਈ ਆ, ਬਲਾ ਹੀ ਬਦਲਾਅ ਆਇਆ ਵਾ ਇਹਦੇ ਵਿੱਚ। ਮੈਨੂੰ ਵੀ ਆਪਦੇ ਆਪ ਨੂੰ ਬਦਲਣਾ ਚਾਹੀਦਾ, ਮੈਂ ਇਹਨੂੰ ਭੱਜ ਭੱਜ ਪੈਂਦੀ ਰਹਿੰਦੀ ਆ।
ਮੰਮੀ ਜੀ, ਆ ਲਓ, ਹੋਰ ਰੋਟੀ ਲੈ ਲਓ।
ਰੱਖ ਦੇ ਪੁੱਤ, ਇੱਥੇ ਬੈਠ ਪੁੱਤ ਮੇਰੇ ਕੋਲ, ਉਰੇ ਆ।
ਹਾਂਜੀ ਮੰਮੀ।
ਰੋਟੀ ਤਾਂ ਮੈਂ ਫੇਰ ਖਾਨੀ।
ਹਾਂਜੀ।
ਪੁੱਤ ਤੂੰ ਸਾਰੀ ਦਿਹਾੜੀ ਤੁਰੀ ਫਿਰਦੀ, ਤੂੰ ਆਪਦਾ ਵੀ ਧਿਆਨ ਰੱਖਿਆ ਕਰ, ਕਦੇ ਮੈਨੂੰ ਰੋਟੀ ਫੜਾ ਕੇ, ਕਦੇ ਪਾਣੀ ਫੜਾ ਕੇ।
ਹਾਂਜੀ। ਕੋਈ ਗੱਲ ਕੋਈ ਗੱਲ ਨਹੀਂ ਮੰਮੀ।
ਰੋਟੀ ਤਾਂ ਮੈਂ ਖਾ ਲੈਣੀ ਆ, ਹੋਰ ਤਾਂ ਰੋਟੀ ਮੈਂ ਬਸ, ਪਰ ਪੁੱਤ ਆਪਦਾ ਪੂਰਾ ਧਿਆਨ ਰੱਖਿਆ ਕਰ, ਵੇਲੇ ਨਾਲ ਰੋਟੀ ਖਾ ਲਿਆ ਕਰ।
ਠੀਕ ਹੈ ਮੰਮੀ।
ਹਾਂ, ਸਾਰਾ ਕੰਮ ਤੇਰੇ ਤੇ ਆ, ਚੰਗੀ ਚਾਹ ਚੂ ਕਰਕੇ ਪੀ ਲਿਆ ਕਰ, ਚੰਗਾ?
ਠੀਕ ਹੈ ਮੰਮੀ, ਕੋਈ ਗੱਲ ਨਹੀਂ।
ਹਾਂ, ਕਿਉਂ ਕਦੇ ਕੋਈ ਆ ਜਾਂਦਾ, ਕਿਹਨੂੰ ਰੋਟੀ ਫੜਾਤੀ, ਕਦੇ ਮੁੰਡਾ ਆ ਗਿਆ, ਕਦੇ ਤੇ ਡੈਡੀ ਆ ਗਿਆ ਖੇਤੋਂ।
ਹਾਂਜੀ।
ਹਾਂ, ਤੇ ਆਪਦਾ ਧਿਆਨ ਰੱਖਿਆ ਕਰ। ਅੱਜ ਤਾਂ ਨਾ ਮੇਰਾ ਚਿੱਤ ਜਿਹਾ ਨਹੀਂ ਠੀਕ ਹੈਗਾ, ਪਤਾ ਹੀ ਨਹੀਂ ਕਿਉਂ ਘਬਰਾ ਜਿਹਾ ਪਈ ਜਾਂਦਾ, ਹੋਰ ਹੀ ਕੁਛ ਹੋਈ ਜਾਂਦਾ।
ਕੀ ਹੋ ਗਿਆ? ਅੱਛਾ, ਕੋਈ ਗੱਲ ਨਹੀਂ ਮੰਮੀ, ਤੁਸੀਂ ਰੋਟੀ ਖਾ ਲਓ।
ਹੂੰ। ਮੈਂ ਰੋਟੀ ਖਾਣੀ, ਰੋਟੀ ਮੈਂ ਬਸ, ਮੈਨੂੰ ਬਸ ਪਾਣੀ ਲਿਆ ਦੀ ਮੁੜ ਕੇ।
ਠੀਕ ਹੈ।
ਹਾਂ।
ਹਾਂ ਯਾਰ, ਮੰਮੀ ਤਾਂ ਮੇਰਾ ਕਿੰਨਾ ਮੋਹ ਕਰਨ ਲੱਗ ਗਈ। ਜਿੱਦਾਂ ਦੀ ਉਹਨਾਂ ਨੂੰ ਮੈਂ ਦਵਾਈ ਪਾ ਕੇ ਦਿੰਨੀ ਆ ਰੋਟੀ ਦੇ ਵਿੱਚ ਤੇ ਵਧੀਆ ਇਹਨੂੰ ਮੈਂ ਜੀ ਜੀ ਕਰਦੀ ਹਾਂ ਤੇ ਉਹ ਵੀ ਮੈਨੂੰ ਪੁੱਤ ਪੁੱਤ ਕਰਨ ਲੱਗ ਗਈ। ਇਹ ਤਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਐਂ ਨਹੀਂ ਸੀ ਕਰਨਾ ਚਾਹੀਦਾ। ਹਾਏ ਰੱਬਾ, ਮੇਰੀ ਮੰਮੀ ਠੀਕ ਹੋ ਜੇ। ਜਾਂ ਮੈਂ ਮੰਮੀ ਨੂੰ ਫੋਨ ਕਰਦੀ ਹਾਂ, ਮੰਮੀ ਨਾਲ ਗੱਲ ਕਰਦੀ ਹਾਂ ਵੀ ਮੰਮੀ ਮੈਨੂੰ ਕੋਈ ਹੱਲ ਦੱਸ, ਵੀ ਮੰਮੀ ਨੂੰ ਕੁਛ ਨਾ ਹੋਵੇ। ਜੇ ਮੰਮੀ ਨੂੰ ਕੁਛ ਹੋ ਗਿਆ ਨਾ ਤਾਂ ਮੇਰਾ ਤਾਂ ਜੀਅ ਨਹੀਂ ਲੱਗਣਾ ਇਸ ਘਰ ਦੇ ਵਿੱਚ, ਮੈਂ ਮੰਮੀ ਬਿਨਾਂ ਨਹੀਂ ਰਹਿ ਸਕਦੀ। ਚਲ ਮੈਂ ਮੰਮੀ ਨੂੰ ਫੋਨ ਲਾਉਂਦੀ।
ਕੁੜੇ ਕਿੰਨਾ ਚਿਰ ਹੋ ਗਿਆ, ਉਹ ਤਾਂ ਪਾਣੀ ਨਹੀਂ ਲੈ ਕੇ ਆਈ। ਚਲ ਮੈਂ ਬਾਹਰ ਜਾ ਕੇ ਪੀ ਆਉਣੀ ਆ। ਊਂ ਅੱਜ ਮੇਰਾ ਚਿੱਤ ਜਿਹਾ ਘਬਰਾਈ ਜਾਂਦਾ, ਨਾਲੇ ਮੈਂ ਭਾਂਡੇ ਰੱਖੇ ਆਉਂਦੀ ਆ। ਰੋਟੀ ਤਾਂ ਮੈਂ ਖਾ ਲਈ, ਕੋਈ ਕੰਮ ਧੰਦੇ ਲੱਗ ਗਈ ਹੋਊ ਆਪਦੇ। ਓਹੋ, ਮੈਂ ਮਰ ਜਾ, ਮੈਥੋਂ ਤਾਂ ਨਹੀਂ ਉੱਠਿਆ ਜਾਂਦਾ। ਹਾਏ ਬੋ।
ਮੰਮੀ, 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 ਕੀ ਹੋ ਗਿਆ ਤੁਹਾਨੂੰ? ਮੰਮੀ ਉੱਠੋ।
ਹਾਏ,
ਮੰਮੀ ਕੀ ਹੋ ਗਿਆ ਤੁਹਾਨੂੰ? ਹਾਏ, ਮੰਮੀ ਨੂੰ ਕੀ ਹੋ ਗਿਆ? ਡੈਡੀ ਵਰਗੇ ਵੀ ਘਰੇ ਨਹੀਂ ਗਏ। ਮੰਮੀ, ਮੰਮੀ ਉੱਠੋ। ਕੀ ਹੋ ਗਿਆ? ਹਾਏ ਰੱਬਾ, ਮੇਰੇ ਤੋਂ ਕੀ ਹੋ ਗਿਆ? ਮੇਰੇ ਤੋਂ ਤਾਂ ਬਹੁਤ ਵੱਡਾ ਪਾਪ ਹੋ ਗਿਆ। ਹਾਏ ਰੱਬਾ, ਮੇਰੀ ਮੰਮੀ ਨੂੰ ਠੀਕ ਕਰ ਦਿਓ।
ਕੀ ਹੋ ਗਿਆ ਕੁੜੀ, ਤੇਰੀ ਮੰਮੀ ਨੂੰ ਕੀ ਹੋ ਗਿਆ?
ਮੰਮੀ ਤੁਸੀਂ ਆ ਗਏ?
ਹਾਂ, ਮੈਂ ਤਾਂ ਆ ਗਈ, ਕੀ ਹੋ ਗਿਆ?
ਹਾਏ ਮੰਮੀ ਦੇਖੋ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਮੰਮੀ ਪਲੀਜ਼ ਮੇਰੀ ਮੰਮੀ ਨੂੰ ਠੀਕ ਕਰ ਦਿਓ, ਮੈਂ ਨਹੀਂ ਮੰਮੀ ਬਿਨਾਂ ਰਹਿ ਸਕਦੀ। ਮੰਮੀ ਤੁਸੀਂ ਠੀਕ ਕਰ ਦਿਓ ਮੇਰੀ ਮੰਮੀ ਨੂੰ। ਮੰਮੀ, ਮੰਮੀ ਤੁਸੀਂ ਠੀਕ ਹੋ?
ਹਾਂ ਪੁੱਤ, ਠੀਕ ਆ ਪੁੱਤ, ਮੈਂ ਤਾਂ
ਕੀ ਹੋ ਗਿਆ ਸੀ ਤੁਹਾਨੂੰ?
ਬਹਿ ਜਾ ਇੱਥੇ, ਤੂੰ ਵੀ ਆ ਜਾ ਭੈਣ ਜੀ ਇੱਥੇ।
ਕੀ ਹੋ ਗਿਆ ਸੀ ਤੁਹਾਨੂੰ?
ਹੋਇਆ ਤਾਂ ਧੀਏ ਮੈਨੂੰ ਕੁਛ ਨਹੀਂ ਸੀਗਾ। ਇਹ ਤਾਂ ਜਿਉਂਦੀ ਰਵੇ ਤੇਰੀ ਮਾਂ, ਉਹਦੇ ਆਈ ਨਹੀਂ ਸੀਗੀ, ਉਹਦੇ ਇਹਨੇ ਮੈਨੂੰ ਗੱਲ ਦੱਸੀ ਸੀ ਆ ਕੇ।
ਅੱਛਾ ਮੰਮੀ। ਹਾਂ ਹਾਂਜੀ। ਅੱਛਾ।
ਹਾਂ, ਇਹ ਜਿਉਂਦੀ ਰਵੇ, ਇਹੋ ਜਿਹੀਆਂ ਮਾਵਾਂ ਤਾਂ ਘਰ ਘਰ ਹੋਣ। ਜੇ ਮਾਵਾਂ ਚੰਗੀਆਂ ਹੋਣਗੀਆਂ ਤਾਂ ਧੀਆਂ ਦੇ ਘਰ ਆ ਜਿਹੜੇ ਉਹ ਟੁੱਟਦੇ ਟੁੱਟਦੇ ਨਹੀਂ ਉਹ।
ਹਾਂ ਮੰਮੀ।
ਹਾਂ, ਇਹ ਤਾਂ ਪੁੱਤ ਮੈਂ ਤੁਹਾਡਾ ਘਰ ਬਚਾਉਣ ਦੀ ਖਾਤਰ ਕਰਿਆ, ਹੋਰ ਆਏ ਕਿਤੇ ਬੰਦਾ ਮਾਰਨਾ ਪੁੱਤ ਸੌਖਾ ਹੁੰਦਾ?
ਹਾਂ ਮੰਮੀ। ਅੱਛਾ ਮੰਮੀ।
ਉਹ ਤਾਂ ਮੈਂ ਤੈਨੂੰ ਪਾਣੀ ਪਾ ਕੇ ਦੇ ਗਈ ਟੂਟੀ ਤੋਂ, ਕੁਛ ਮੈਂ ਇਹਨੂੰ ਸਮਝਾਇਆ, ਕੁਛ ਮੈਂ ਤੈਨੂੰ ਸਮਝਾਇਆ ਪੁੱਤ।
ਸਹੀ ਗੱਲ ਹੈ ਮੰਮੀ। ਅੱਛਾ। ਸਹੀ ਗੱਲ ਹੈ ਮੰਮੀ, ਤੁਸੀਂ ਸਾਡੇ ਦੋਨਾਂ 'ਚ ਮੋਹ ਪਿਆਰ ਪੈਦਾ ਕੀਤਾ ਮੰਮੀ, ਤੇ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲ ਸਕਦੇ।
ਹਾਂ, ਵੀ ਤੁਹਾਡਾ ਘਰ ਬਚ ਜੇ। ਹਾਂ, ਹੋਰ ਮੇਰੀ ਧੀ ਦਾ ਘਰ ਸੀ, ਇਹਦੇ ਪੁੱਤ ਦਾ ਘਰ ਸੀ। ਹਾਂ।
ਪੁੱਤ ਮੇਰੇ ਪੁੱਤ ਦਾ ਘਰ ਟੁੱਟ ਜਾਣਾ ਸੀ ਜਦੋਂ ਇਹ ਮੈਨੂੰ
ਹੂੰ।
ਸਹੀ ਗੱਲ ਆ ਮੰਮੀ।
ਅੰਦਰ ਫਿਰ ਕਮਰੇ 'ਚ ਮਿਲਣ ਆਈ ਉਹਦੇ, ਫਿਰ ਮੈਨੂੰ
ਹਾਂ,
ਹਾਂ,
ਕਹਿੰਦੀ ਭੈਣ ਜੀ ਮੈਂ ਤਾਂ ਐਂ ਕਰਕੇ ਟੂਟੀ ਦਾ ਪਾਣੀ ਭਰ ਲਿਆਈ ਤੇ ਤੂੰ ਮੇਰਾ ਸਾਥ ਦੇ, ਕਹਿੰਦੀ ਆਪਾਂ ਨਾਲੇ ਤਾਂ ਤੂੰ ਸਮਝ ਜਾਏਂਗੀ, ਨਾਲੇ ਕਹਿੰਦੀ ਆਪਾਂ ਉਹ ਤਾਂ
ਸਹੀ ਗੱਲ ਆ ਮੰਮੀ। ਸਹੀ ਗੱਲ ਆ।
ਉਹ ਤਾਂ ਨਿਆਣੀ ਆ, ਮੈਂ ਕਿਹਾ
ਨਿਆਣੀ ਆ, ਕਹਿੰਦੀ ਤੂੰ ਤਾਂ ਸਿਆਣੀ ਆ।
ਚਲੋ ਮੰਮੀ ਕਿਵੇਂ ਵੀ ਆ,
ਟਿਕ ਜੂਗੀ। ਹਾਂ।
ਹਾਂ,
ਹੂੰ।
ਹੁਣ ਆਪਾਂ ਦੋਨੇ ਜਾਣੀਆਂ ਇੱਕ ਹੋ ਗਈਆਂ।
ਇੱਕ ਹੋਗਾ, ਨਾਲੇ ਉਹ ਕਹਿੰਦੀ ਵੀ ਮਿੱਠਾ ਬੋਲਣਾ, ਤੈਨੂੰ ਐ ਕਹੇਗੀ ਵੀ ਤੂੰ
ਹਾਂ।
ਹਾਂ,
ਮਿੱਠਾ।
ਹਾਂ।
ਉਹ ਜਦੋਂ ਮਿੱਠਾ ਆਪਾਂ, ਮੈਂ ਤੈਨੂੰ ਮਿੱਠਾ ਬੋਲੀ ਗਈ, ਤੂੰ ਮੈਨੂੰ ਮਿੱਠਾ ਬੋਲੀ ਗਈ, ਤੇ ਉਹ ਆਪੇ ਮੋਹ ਵੱਧ ਗਿਆ ਆਪਣਾ।
ਆਪੇ ਹੀ ਮੋਹ ਪਿਆਰ ਵੱਧ ਜਾਂਦਾ ਏ।
ਹਾਂ,
ਸਹੀ ਗੱਲ ਆ ਮੰਮੀ, ਆਪਾਂ ਤਾਂ ਐਵੇਂ ਹੀ ਲੜੀ ਜਾਂਦੀਆਂ ਰਹਿੰਦੀਆਂ
ਹਾਂ, ਉਹ ਐਵੇਂ ਲੜੀ
ਐਵੇਂ।
ਸੀਗੀਆਂ।
ਜਾਂਦੇ ਸੀ ਨਾ ਪੁੱਤ, ਹੁਣ ਆਪਾਂ ਨੂੰ ਸਮਝ ਆ ਗਈ, ਮਿੱਠਾ ਬੋਲ ਕੇ ਹੀ ਸਾਰਾ ਕੁਝ ਹੋ ਜਾਂਦਾ।
ਹੂੰ।
ਠੀਕ ਆ, ਕਿਤੇ ਨੋਕ ਝੋਕ ਨੂੰਹ ਸੱਸ ਦੀ ਹੋ ਜਾਂਦੀ ਆ, ਪਰ ਜਿਹੜੀ ਮਿਠਾਸ ਨਾਲ ਵੇਖ ਆਪਣੇ ਕਿੰਨੇ ਸੋਹਣੇ ਦਿਨ ਲੰਘੇ।
ਹਾਂ, ਇਹ ਤਾਂ ਹੈ ਮੰਮੀ। ਇਹ ਤਾਂ ਹੈ ਮੰਮੀ, ਸਹੀ ਗੱਲ ਹੈ।
ਹਾਂ ਹਾਂ।
ਕਸੂਰ ਉਹੀ ਗੱਲ ਦੋਨਾਂ ਧਿਰਾਂ ਦਾ ਹੀ ਥੋੜਾ ਥੋੜਾ ਹੋ ਜਾਂਦਾ, ਜਦੋਂ ਇੱਕ ਮੂਹਰੋਂ ਕੌੜਾ ਬੋਲਦਾ ਫਿਰ ਦੂਜਾ ਬੋਲਦਾ, ਉਹ ਫਿਰ ਐਂ ਘਰਾਂ 'ਚ ਫਰਕ ਪੈ ਜਾਂਦਾ।
ਦੂਜਾ, ਸਹੀ ਗੱਲ ਹੈ ਮੰਮੀ, ਸਹੀ ਗੱਲ ਹੈ।
ਹੂੰ, ਚੱਲ ਪੁੱਤ ਕੁਛ ਵੀ ਆ, ਆਪਣਾ ਘਰ ਵਸ ਗਿਆ।
ਚਲੋ,
ਹੋਰ ਐਂ ਆਪਦਾ ਰਹੋ ਮਾਵਾਂ ਧੀਆਂ ਵਾਂਗੂ
ਇਹ ਤਾਂ ਹੈ ਮੰਮੀ।
ਹੂੰ।
ਹਨਾ, ਉਹੀ ਗੱਲ ਤੇ ਤੁਹਾਡਾ ਘਰ ਆ, ਤੁਹਾਡਾ ਬਾਰ ਆ, ਕੋਈ
ਚਲੋ ਠੀਕ।
ਚੱਲ ਜਿਉਂਦੀ ਰਵੇ ਭੈਣੇ ਆ ਭੈਣ ਮੇਰੀ ਜੀ ਨੇ ਮੇਰੇ ਪੁੱਤ ਦਾ ਘਰ ਬਚਾਤਾ।
ਦੋ ਨਹੀਂ ਚਾਰ ਨਹੀਂ ਪੁੱਤ ਤੁਸੀਂ। ਹੂੰ। ਹਾਂ
ਸਹੀ ਗੱਲ ਆ ਮੰਮੀ।
ਹੂੰ।
ਚਲੋ ਬੈਠੋ, ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਹਾਂ।
ਆਹੋ, ਕਰ ਲਿਆ ਚਾਹ, ਅੱਜ ਤਾਂ ਚੰਗੀ ਜੀ ਕਰ ਲਿਆ, ਅੱਜ ਨਾ ਵੱਧ ਮਿੱਠਾ ਪਾ ਦੇ।
<laughs>